ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Shahi Libaas ਦੇ ਉੱਤੇ। ਜਿਵੇਂ ਕਿ ਅਸੀਂ ਪਹਿਲਾਂ ਹੀ ਤੁਹਾਡੇ ਲਈ ਆਫਰ ਪ੍ਰਾਈਸਿਸ ਦੇ ਵਿੱਚ ਜਿਹੜੇ ਸੂਟਸ ਲੈ ਕੇ ਆਏ ਸੀ, ਤੁਸੀਂ ਉਹਨਾਂ ਸੂਟਸ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਉਸੇ ਤਰ੍ਹਾਂ ਹੀ ਇਸ ਵਾਰ ਵੀ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਜਿਹੜਾ ਸਟਾਕ ਆ ਲੈ ਕੇ ਆਏ ਆਂਗੇ। ਸਾਰੇ ਜਿਹੜੇ ਸੂਟਸ ਹੈਗੇ ਆ, ਮੈਚਿੰਗ ਸੂਟ ਵੀ ਹੈਗੇ ਆਪਣੇ ਕੋਲ ਔਰ ਆਲ ਓਵਰ ਸੂਟਸ ਵੀ ਹੈਗੇ ਨੇ। ਸਾਰਿਆਂ ਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ ਉਹ ਸੇਮ ਹੋਊਗੀ, 500 ਰੁਪਏ ਦਾ ਸੂਟ ਹੋਊਗਾ। ਸ਼ਿਪਿੰਗ ਬਿਲਕੁਲ ਤੁਹਾਨੂੰ ਫ੍ਰੀ ਮਿਲੂਗੀ। ਸੋ ਅਸੀਂ ਤੁਹਾਨੂੰ ਪਹਿਲਾਂ ਜਿਹੜੇ ਆਲ ਓਵਰ ਸੂਟਸ ਨੇ ਜਿਹੜੇ ਉਹ ਦਿਖਾਉਂਦੇ ਆ, ਤੁਸੀਂ ਆਪਣੇ ਕਲਰ ਚੈੱਕ ਕਰੀ ਚੱਲਿਓ ਜੀ। ਕਲਰ ਔਰ ਪ੍ਰਿੰਟ ਨੇ ਜਿਹੜੇ ਸਾਰੇ ਸੂਟਸ ਦੇ ਡਿਫਰੈਂਟ ਰਹਿਣਗੇ, ਸਾਰਿਆਂ ਦੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਔਰ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਐ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਘੱਟ ਪ੍ਰਾਈਸ ਦੇ ਉੱਤੇ ਦੇ ਰਹੇ ਹਾਂਗੇ ਤਾਂ ਜਿਹੜਾ ਆਪਾਂ ਤੁਹਾਨੂੰ ਕੁਆਲਿਟੀ ਆ ਵਧੀਆ ਨਹੀਂ ਰਹੂਗੀ। ਕੁਆਲਿਟੀ ਸਾਰਿਆਂ ਦੀ ਬਹੁਤ ਜ਼ਿਆਦਾ ਵਧੀਆ, ਪ੍ਰਿੰਟ ਵੀ ਬਹੁਤ ਸੋਹਣੇ ਨੇਗੇ। ਤੁਸੀਂ ਆਪਣੇ ਕਲਰ ਨੇ ਜਿਹੜੇ ਚੈੱਕ ਕਰੀ ਚੱਲਿਓ।
ਮਲ ਕਾਟਨ ਦਾ ਸਟੱਫ ਰਹੂਗਾ ਸਾਰਿਆਂ ਦਾ।
ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ, ਤਾਂ ਤੁਸੀਂ ਪਲੀਜ਼ ਆਪਣਾ ਸਕਰੀਨਸ਼ਾਟ ਲੈ ਲਿਓ ਤੇ ਆਪਾਂ ਨੂੰ ਤੁਸੀਂ ਸੈਂਡ ਕਰਕੇ ਆਪਣਾ ਜਿਹੜਾ ਆਰਡਰ ਹੈ ਤੁਸੀਂ ਬੁੱਕ ਕਰਵਾ ਸਕਦੇ ਹੋ। ਚਲੋ, ਇਹ ਸਾਰੇ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਜੀ, ਆਲ ਓਵਰ ਸੂਟ ਨੇਗੇ। ਇਹ ਪ੍ਰਿੰਟ ਸਾਰਿਆਂ ਦੀ ਬਹੁਤ ਸੋਹਣੇ ਨੇ, ਕਲਰ ਦੇਖ ਲਓ।
ਸਾਰਿਆਂ ਦਾ ਜਿਹੜਾ ਸਟੱਫ ਹੈਗਾ ਬਹੁਤ ਹੀ ਵਧੀਆ ਤੇ ਸੌਫਟ ਕਾਟਨ ਰਹਿਣ ਵਾਲੀ ਹੈ ਬਿਲਕੁਲ। ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਬਿਲਕੁਲ ਸੌਫਟ ਕਾਟਨ ਰਹਿਣ ਵਾਲੀ ਹੈ ਇਹਨਾਂ ਦੀ। ਆਲ ਓਵਰ ਸੂਟ ਰਹਿਣਗੇ ਇਹ। ਆਪਾਂ ਪਹਿਲਾਂ ਵਾਲੀ ਜਿਹੜੀ ਅਸੀਂ ਵੀਡੀਓ ਬਣਾਈ ਸੀ, ਉਹ ਸਾਡੇ ਬਹੁਤ ਹੀ ਜਲਦੀ ਸੇਲ ਹੋ ਗਏ ਸੀ। ਉਮੀਦ ਕਰਦੇ ਹਾਂ ਵੀ ਇਹ ਵੀ ਸਾਡੇ ਬਹੁਤ ਜਲਦੀ ਸੇਲ ਹੋ ਜਾਣਗੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਕਲਰ ਨੇ ਇਹਨਾਂ ਦੇ ਵਿੱਚ।
ਨੈਕਸਟ ਟਾਈਮ ਵੀ ਅਸੀਂ ਤੁਹਾਡੇ ਲਈ ਬਿਲਕੁਲ ਨਿਊ ਕਲੈਕਸ਼ਨ ਲੈ ਕੇ ਆਵਾਂਗੇ ਆਫਰ ਪ੍ਰਾਈਸ ਦੇ ਉੱਤੇ, ਤਾਂ ਜੋ ਤੁਹਾਨੂੰ ਵੀ ਥੋੜਾ ਬੈਨੀਫਿਟ ਹੋ ਸਕੇ।
ਇਹ ਵਾਲੇ ਆਪਣੇ ਮੈਚਿੰਗ ਸੂਟ ਰਹਿਣਗੇ ਸਾਰੇ।
ਇਹ ਪਲੇਨ ਬਾਟਮਸ ਰਹਿਣਗੀਆਂ ਜੀ ਇਹਨਾਂ ਦੇ ਨਾਲ।
ਲੇਸਿਸ ਲਗਾ ਕੇ ਇਹਨਾਂ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਹੁੰਦੀ ਹੈ। ਗਲੇ ਤੇ ਬਾਹਾਂ ਤੇ ਕੁਝ ਅਲੱਗ ਬਣਾ ਸਕਦੇ ਹੋ ਤੁਸੀਂ ਵਿੱਚ। ਜਿਵੇਂ ਇਹ ਵਾਲਾ ਸਟੱਫ ਹੈ, ਬਹੁਤ ਹੀ ਪਿਆਰਾ ਸਟੱਫ ਹੈਗਾ।
ਜਿੱਦਾਂ ਕਿ ਇਹ ਚੈੱਕ ਦੇ ਵਿੱਚ ਆ ਜਾਂਦੇ, ਸੈਲਫ ਚੈੱਕ ਦੇ ਵਿੱਚ ਆਏਗਾ।
ਹਾਂ, ਇਹ ਕੈਮਰਿਕ ਕਾਟਨ ਆ ਗਿਆ।
ਪ੍ਰਾਈਸ ਇੱਕੋ ਹੀ ਹੈ ਸਾਰਿਆਂ ਦਾ?
ਪ੍ਰਾਈਸ ਸਾਰਿਆਂ ਦਾ ਸੇਮ ਰਹੇਗਾ ਜੀ, 500।
ਪ੍ਰਾਈਸ ਸੇਮ ਵੀਰੇ।
ਸ਼ਿਪਿੰਗ ਬਿਲਕੁਲ ਫ੍ਰੀ ਮਿਲੇਗੀ ਤੁਹਾਨੂੰ। ਪਲੇਨ ਬਾਟਮਸ ਰੱਖੀਆਂ ਨੇ ਜੀ ਇਹਨਾਂ ਦੇ ਨਾਲ। ਪ੍ਰਿੰਟ ਸਾਰੇ ਬਹੁਤ ਜ਼ਿਆਦਾ ਪਿਆਰੇ ਨੇ।
ਸਟਾਕ ਆਪਣੇ ਕੋਲ ਅਨਲਿਮਟਿਡ ਹੈ, ਤੁਸੀਂ ਕਿੰਨੇ ਵੀ ਸੂਟ ਆ ਜਿਹੜੇ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਆਉਂਦਾ ਸੂਟ, ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਜਾਂ ਫਿਰ Instagram ID ਦੇ ਉੱਤੇ, ਜੋ ਕਿ ਮੈਂਸ਼ਨ ਕੀਤੀ ਗਈ ਹੈ, ਉਹਦੇ ਵਿੱਚ ਤੁਸੀਂ DM ਕਰ ਸਕਦੇ ਹੋ ਤੇ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ।
ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਰਹਿਣਗੇ। ਇਹ ਮੈਚਿੰਗ ਸੂਟ ਹੈ, ਬਿਲਕੁਲ ਸੌਫਟ ਕਾਟਨ ਦਾ।
ਇਹਦੇ ਵਿੱਚ ਲਾਈਨਸ ਵਾਲੀਆਂ ਜਿਹੜੀਆਂ ਬਾਟਮਸ ਨੇਗੀਆਂ, ਤੁਸੀਂ ਦੇਖ ਸਕਦੇ ਹੋ।
ਸਟੱਫ ਵੀ ਨੇੜੇ ਤੋਂ ਵੇਖ ਲਓ, ਦਿਖਾ ਦੇ ਰਮਨ। ਬਹੁਤ ਹੀ ਸੋਹਣੇ ਵਧੀਆ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਆਪਣਾ। ਇਹ ਅੰਬੀਆਂ ਵਾਲਾ ਡਿਜ਼ਾਈਨ ਹੈਗਾ। ਇਹ ਫਰੋਚੀ ਕਲਰ,
ਗਰਮੀਆਂ ਦੇ ਹਿਸਾਬ ਨਾਲ ਜਿਹੜੇ ਕਲਰ ਨੇ ਸਾਰੇ ਬਹੁਤ ਪਿਆਰੇ ਨੇ ਜੀ।
ਇਹ ਆਫ ਵਾਈਟ ਨਾਲ ਰਹਿਣ ਵਾਲਾ ਸੂਟ ਆਪਣਾ।
ਸੋ ਇਹਨਾਂ ਸੂਟਸ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਆਪਣਾ ਸਕਰੀਨਸ਼ਾਟ ਲਓ, ਸਾਨੂੰ ਸੈਂਡ ਕਰੋ ਤੇ ਆਪਣਾ ਜਿਹੜਾ ਆਰਡਰ ਹੈ ਤੁਸੀਂ ਪਲੇਸ ਕਰ ਸਕਦੇ ਹੋ।
ਜਿਹੜੇ ਆਪਣੇ ਇਹ ਸੂਟਸ ਨੇ ਜੀ, ਤੁਸੀਂ ਇਹਨਾਂ ਨਾਲ ਜੇ ਦੁਪੱਟੇ ਵੀ ਲਗਵਾਉਣਾ ਚਾਹੁੰਦੇ ਹੋਗੇ, ਸਾਥੋਂ ਬਾਈ ਕਰਨਾ ਚਾਹੁੰਦੇ ਹੋਗੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਪਲੀਜ਼ ਇੱਕ ਸਾਨੂੰ ਮੈਸੇਜ ਹੀ ਕਰਿਓ, ਫੋਨ ਕਾਲਾਂ ਅਟੈਂਡ ਨਹੀਂ ਹੁੰਦੀਆਂ ਜੀ। ਸਾਨੂੰ ਬਹੁਤ ਸਾਰੀਆਂ ਫੋਨ ਕਾਲਾਂ ਆਉਂਦੀਆਂ ਤੇ ਕਾਫੀ ਕਸਟਮਰ ਨਾਰਾਜ਼ ਵੀ ਹੁੰਦੇ ਨੇ ਇਸ ਗੱਲ ਤੇ ਵੀ ਸਾਡੇ ਫੋਨ ਅਟੈਂਡ ਨਹੀਂ ਕਰਦੇ ਤੁਸੀਂ। ਵੀ ਪਲੀਜ਼ ਸਾਨੂੰ ਮੈਸੇਜ ਕਰ ਦਿਆ ਕਰੋ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ, ਅਸੀਂ ਰਿਪਲਾਈ ਜ਼ਰੂਰ ਕਰਾਂਗੇ। ਜੋ ਵੀ ਕਸਟਮਰ ਪਹਿਲਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੂਗਾ, ਉਹਨਾਂ ਦੇ ਸੂਟ ਆਪਾਂ ਅਲੱਗ ਕੱਢ ਦਿੰਨੇ ਆ। ਕਈ ਵਾਰ ਆਪਣੇ ਕੋਲੇ ਜਿਵੇਂ ਦੋ ਜਾਂ ਤਿੰਨ ਸੂਟ ਹੁੰਦੇ ਨੇ, ਕਸਟਮਰ ਦੇ ਆਪਣੇ ਕੋਲੇ ਆਰਡਰ ਆ ਗਏ, ਉਸ ਤੋਂ ਬਾਅਦ ਜੇ ਸਾਨੂੰ ਕੋਈ ਹੋਰ ਆਰਡਰ ਆਉਂਦਾ, ਅਸੀਂ ਸਟਾਕ ਨਿਲ ਲਿਖ ਦਿੰਨੇ ਆ। ਪਲੀਜ਼ ਇਸ ਗੱਲ ਨੂੰ ਸਮਝਿਆ ਕਰੋ ਤੁਸੀਂ।
ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਹੋ, ਹਜੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ, ਤਾਂ ਜੋ ਜਿਹੜੀ ਅਸੀਂ ਨਵੀਂ ਕਲੈਕਸ਼ਨ ਲੈ ਕੇ ਆਉਣਾ, ਜੋ ਵੀ ਅਸੀਂ ਅਪਡੇਟ ਦਿੰਦੇ ਹਾਂ, ਤੁਹਾਨੂੰ ਉਹਦਾ ਲਾਭ ਮਿਲ ਸਕੇ। ਹੋਪ ਕਰਦੇ ਹਾਂ ਕਿ ਤੁਹਾਨੂੰ ਸਾਡੀ ਜਿਹੜੀ ਕਲੈਕਸ਼ਨ ਹੈਗੀ ਬਹੁਤ ਪਸੰਦ ਆਈ ਹੋਵੇਗੀ।
ਬਸ,
ਬਾਕੀ ਤੁਹਾਡੇ ਆਰਡਰਸ ਦੇਖਦੇ ਹਾਂ ਸਾਨੂੰ ਕਿੱਦਾਂ ਰਿਸਪੌਂਸ ਮਿਲੇਗਾ। ਮਿਲਦੇ ਹਾਂ ਜੀ ਨੈਕਸਟ ਸੰਡੇ ਤੁਹਾਡੇ ਲਈ ਹੋਰ ਆਫਰ ਪ੍ਰਾਈਸਿਸ ਦੇ ਉੱਤੇ ਸੋਹਣੇ ਸੋਹਣੇ ਸੂਟ ਲੈ ਕੇ। Thank you so much.
thank you.